ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਅਸੀਂ ਗੁਰਲੀਨ ਬੁਟੀਕ ਪਿੰਡ ਮਾਜਰੀ ਜੱਟਾਂ ਦੀ, ਜਿਹੜਾ ਕਿ ਰੋਡ ਦੇ ਬਿਲਕੁਲ ਨਾਲ ਹੀ ਹੈ, ਜਿੱਥੇ ਕਿ ਲੇਡੀਜ਼ ਅਤੇ ਜੈਂਟਸ ਕੱਪੜਿਆਂ ਦੀ ਸਿਲਾਈ ਤਸੱਲੀ ਬਖਸ਼ ਜੂਕੀ ਮਸ਼ੀਨਾਂ ਦੇ ਨਾਲ ਕੀਤੀ ਜਾਂਦੀ ਹੈ। ਅੱਜ ਦੀ ਵੀਡੀਓ ਅਸੀਂ ਲੈ ਕੇ ਆਏ ਹਾਂ ਖਾਸ ਕਰ ਲੇਡੀਜ਼ ਦੇ ਲਈ। ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਵੇ ਕਿ ਸੂਟਾਂ ਉੱਤੇ ਕਢਾਈ ਕਰਨ ਵਾਲੀ ਮਸ਼ੀਨ ਇਸ ਬੁਟੀਕ ਉੱਤੇ ਆ ਚੁੱਕੀ ਹੈ ਅਤੇ ਤੁਸੀਂ ਆਪਣੀ ਪਸੰਦੀ ਦੇ ਸੂਟਾਂ ਉੱਤੇ ਆਪਣੇ ਪਸੰਦ ਦੀ ਕਢਾਈ ਕਰਵਾ ਸਕਦੇ ਹੋ।
ਆਓ ਟਾਈਮ ਟਾਈਮ ਦੀ ਆ ਸ਼ੇਰਾ ਗੱਲ ਹੁੰਦੀ, ਹਰ ਮੁਸ਼ਕਿਲ ਹੌਸਲੇ ਨਾਲ ਹੱਲ ਹੁੰਦੀ। ਜਿਹਦੀ ਕੋਠੀ ਦਾਣੇ ਉਹਦੇ ਕਮਲੇ ਸਿਆਣੇ, ਭਾਰੀ ਬਟੂਆ ਸਲਾਮੇ ਉਸੇ ਪਲ ਹੁੰਦੀ। ਥੋੜਾ ਜਿਹਾ ਮਾਣ ਬੰਦਾ ਕਰੀ ਜਾਂਦਾ ਏ ਜਦੋਂ ਕਿਸਮਤ ਹੱਥਾਂ ਨਾਲ ਹਰਾਈ ਹੋਵੇ। ਰੋਟੀ ਉਹ ਤੋਂ ਵੱਧ ਕੋਈ ਨਾ ਸਵਾਦ ਲੱਗਦੀ ਓ ਜਿਹੜੀ ਆਪਣੇ ਦਮ ਤੇ ਕਮਾਈ ਹੋਵੇ। ਰੋਟੀ ਉਹ ਤੋਂ ਵੱਧ ਕੋਈ ਨਾ ਸਵਾਦ ਲੱਗਦੀ ਓ ਜਿਹੜੀ ਆਪਣੇ ਦਮ ਤੇ ਕਮਾਈ ਹੋਵੇ। ਇਹ ਨਹੀਂ ਕਹਿੰਦਾ ਲੁੱਟਣੇ ਨਜ਼ਾਰੇ ਛੱਡ ਦਈਏ, ਪਰ ਆਉਂਦਾ ਹੋਵੇ ਵਕਤ ਵਿਚਾਰਨਾ। ਕਰਨਾ ਏ ਕੁਝ ਜਿਹਨੇ ਕਸਮ ਆ ਖਾਧੀ ਹੋਵੇ, ਉਹਨੇ ਕਿਹੜੀ ਔਕੜ ਤੋਂ ਹਾਰਨਾ। ਨਿਗਾਹ ਗੋਲ ਵੱਲ ਜਿਹੜਾ ਸਿੱਧੀ ਕਰੀ ਫਿਰੇ, ਕੀ ਆ ਕਹਿੰਦੀ ਦੁੱਕੀ ਤਿੱਕੀ ਸਭ ਜਰੀ ਫਿਰੇ। ਬੰਦੇ ਦੋਗਲੇ ਨੇ ਬਹੁਤ ਨੇੜੇ ਨੇੜੇ ਲੱਗਦੇ ਹੋਏ ਜਦੋਂ ਕਾਮਯਾਬੀ ਯਾਰਾ ਲੰਮੀ ਪਾਈ ਹੋਵੇ। ਰੋਟੀ ਉਹ ਤੋਂ ਵੱਧ ਕੋਈ ਨਾ ਸਵਾਦ ਲੱਗਦੀ ਓ ਜਿਹੜੀ ਆਪਣੇ ਦਮ ਤੇ ਕਮਾਈ ਹੋਵੇ। ਰੋਟੀ ਉਹ ਤੋਂ ਵੱਧ ਕੋਈ ਨਾ ਸਵਾਦ ਲੱਗਦੀ ਓ ਜਿਹੜੀ ਆਪਣੇ ਦਮ ਤੇ ਕਮਾਈ ਹੋਵੇ। ਉਹ ਕੀ ਕਾਲਾ ਕੀ ਗੋਰਾ, ਕਿੱਥੇ ਸ਼ਕਲਾਂ ਮੈਟਰ ਕਰਦੀਆਂ, ਬਹੁਤਿਆ ਘੱਟ ਨੇ ਟੀਮਾਂ ਹੁੰਦੀਆਂ ਜਿਹੜੀਆਂ ਬੰਦਾ ਬੈਟਰ ਕਰਦੀਆਂ। ਮੈਟਰ ਕਰਦਾ ਇੱਥੇ ਕੌਣ ਆ ਬੱਲਿਆ, ਕਿਵੇਂ ਨਿਸ਼ਾਨਾ ਠੋਕੇ, ਜਿਹੜਾ ਅੱਗੇ ਜਾਣ ਲਈ ਜੰਮਿਆ ਉਹਨੂੰ ਦੱਸ ਕੌਣ ਆ ਰੋਕੇ। ਹੌਸਲੇ ਰੱਖ ਪਹਾੜੋਂ ਉੱਚੇ ਮੰਜ਼ਿਲ ਮਿਲਦੀ ਹੁੰਦੀ ਫੇਰ, ਜੇ ਨੀਂਦਾਂ ਭੁੱਲ ਗਿਆ ਤੇ ਸਮਝ ਲੈ ਲੱਗੂ ਨੋਟਾਂ ਵਾਲਾ ਢੇਰਿਆ। ਕੋਠੀਆਂ ਕਾਰਾਂ ਗੱਲ ਨਹੀਂ ਕੁਝ ਵੀ ਮਿੱਤਰਾ ਨੀ ਸੁੱਚੀ ਦੇ ਮੂਹਰੇ ਉਹਦੀ ਪਿੱਠ ਨਹੀਂ ਲੱਗਦੀ ਹੁੰਦੀ ਜਿਹੜਾ ਔਖੇ ਟਾਈਮ ਨੂੰ ਘੂਰੇ। ਮਾੜੇ ਵਕਤ ਨੂੰ ਵਕਤ ਆ ਪਾਈਏ ਵੀਰੇ, ਮਾਰ ਪਟਾਂ ਤੇ ਥਾਪੀ। ਜੇ ਤੂੰ ਰੀਸ ਕਿਸੇ ਦੀ ਕਰੇਗਾ ਲੋਕੀ ਕਹਿਣਗੇ ਉਹਨੂੰ ਕਾਪੀ। ਆਓ ਸੁੱਤੀ ਪਈ ਆਤਮਾ ਜਗਾਉਣੀ ਚਾਹੀਦੀ ਆ, ਤੇਰੀ ਰੂਹ ਤੇਰੇ ਫੇਸ ਨਾਲੋਂ ਸੋਹਣੀ ਚਾਹੀਦੀ ਆ। ਇੱਕ ਖਿੱਚ ਤੇਰੇ ਦਿਲ ਵਿੱਚ ਹੋਣੀ ਚਾਹੀਦੀ ਆ, ਬਸ ਫੇਰ ਸਕਸੈਸ ਖੜਕਾਊ ਤੇਰਾ ਡੋਰ ਯਾਰਾ। ਪੇਸ਼ੈਂਸ ਤੂੰ ਰੱਖੀ ਐਵੇਂ ਹੋ ਜੀ ਨਾ ਓਏ ਬੋਰ, ਜਿਹੜਾ ਡਰ ਗਿਆ ਸਮਝੋ ਮਰ ਗਿਆ। ਰਸਤੇ ਵਾਲੇ ਖੱਡਿਆਂ ਤੋਂ ਯਾਰਾ ਮਿਲਦਾ ਕੁਝ ਨਹੀਂ ਇੱਥੇ ਕੱਲੇ ਹੱਥ ਜੇ ਅੱਡਿਆਂ ਤੋਂ। ਯਾਰਾ ਮਿਲਦਾ ਕੁਝ ਨਹੀਂ ਇੱਥੇ ਕੱਲੇ ਹੱਥ ਜੇ ਅੱਡਿਆਂ ਤੋਂ। ਉਹ ਲੰਘਦੀ ਨਹੀਂ ਹੁੰਦੀ ਵੀਰੇ ਜ਼ਿੰਦਗੀ ਆ ਕਦੇ ਦੂਜਿਆਂ ਦੇ ਹੱਥਾਂ ਵੱਲ ਦੇਖ ਕੇ। ਦਿਨ ਰਾਤ ਪੈਂਦੇ ਇੱਥੇ ਇੱਕ ਕਰਨੇ, ਉਹ ਕੱਲੀ ਬਣਦੀ ਨੀ ਗੱਲ ਮੱਥੇ ਟੇਕੇ। ਬਸ ਪਾਉਣੀ ਏ ਤੇ ਪਾਉਣੀ ਖੁੱਤੀ ਅੱਗ ਹੋਵੇ, ਬੰਦਾ ਹਿੰਮਤੀਆ ਹੋਵੇ ਨਹੀਂ ਉਹ ਠੱਗ ਹੋਵੇ। ਸੋਨੇ ਤੇ ਸੁਹਾਗੇ ਵਾਲਾ ਕੰਮ ਹੁੰਦਾ ਜਦੋਂ ਲਾਈਫ ਆਪਣੇ ਹੱਥਾਂ ਨਾਲ ਸਜਾਈ ਹੋਵੇ। ਰੋਟੀ ਉਹ ਤੋਂ ਵੱਧ ਕੋਈ ਨਾ ਸਵਾਦ ਲੱਗਦੀ ਓ ਜਿਹੜੀ।